ਸਵਾਗਤ ਹੈ ਜੀ ਕਿਸਾਨ ਵੀਰਾਂ ਦਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ ਪਿੰਡ ਉੱਗੋ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਬਾਈ ਗੁਰਪ੍ਰੀਤ ਦੇ ਘਰੋਂ ਆਪਾਂ ਅੱਜ ਇੱਕ ਚੰਗਾ ਸਾਹਣ ਮਿੱਤਰੋ ਦਿਖਾ ਰਹੇ ਹਾਂ। ਦੋ ਮੇਲਿਆਂ ਦਾ ਮਿੱਤਰੋ ਇਹ ਜੇਤੂ ਹੈ ਤੇ ਕਿਹੜੇ ਕਿਹੜੇ ਮੇਲੇ ਇਹਨੇ ਜਿੱਤੇ ਆ ਤੇ ਕਿਹੜਾ ਕਿਹੜਾ ਨੰਬਰ ਇਹਦਾ ਆਇਆ ਤੇ ਕੀ ਉਮਰ ਹੈ, ਉਹਦੀ ਜਿਹੜੀ ਗੱਲਬਾਤ ਆਪਾਂ ਬਾਈ ਤੋਂ ਪੂਰੀ ਲਵਾਂਗੇ, ਫਿਰ ਆਪਾਂ ਤੁਹਾਨੂੰ ਸਾਹਣ ਨੂੰ ਤੋਰ ਕੇ ਵੀ ਦਿਖਾਵਾਂਗੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ ਜੀ?
ਵਧੀਆ ਜੀ, ਠੀਕ ਠਾਕ।
ਆਪਣਾ ਨਾਮ ਹੈਗਾ ਗੁਰਪ੍ਰੀਤ ਸਿੰਘ ਹਨਾ?
ਹਾਂਜੀ ਹਾਂਜੀ।
ਤੇ ਪਿੰਡ ਉੱਗੋ?
ਉੱਗੋ ਕੇ ਜੀ।
ਉੱਗੋ ਕੇ।
ਹਾਂਜੀ।
ਇਹ ਪੱਖੋਂ ਤਪੇ ਤੋਂ ਪੱਖੋਂ ਕੈਂਚੀਆਂ ਨੂੰ ਜਾਂਦੇ ਨੇ ਉਦੋਂ ਆਉਂਦਾ ਹਨਾ?
ਹਾਂਜੀ ਹਾਂਜੀ।
ਠੀਕ ਹੈ। ਜਿਹੜਾ ਇਹ ਆਪਾਂ ਸਾਹਣ ਦਿਖਾ ਰਹੇ ਆ, ਇਹਦਾ ਮਾਂ ਦਾ ਕੀ ਰਿਕਾਰਡ ਸੀ ਜੀ?
ਹਾਂਜੀ, ਮਾਂ ਦਾ ਜੀ ਆਪਾਂ ਕੱਟੀ ਲਿਆਂਦੀ ਸੀਗੀ ਰੋਡਿਆਂ ਤੋਂ।
ਰੋਡਿਆਂ ਤੋਂ? ਕੀ ਤੋਂ ਲਿਆਂਦੀ ਸੀ ਕੋਈ?
ਹਾਂ, ਸ਼ੌਂਕ ਨਾਲ ਹੀ ਹੈ ਜੀ।
ਕੋਈ ਰੋਡਿਆਂ ਤੋਂ ਕੋਈ ਨਾਮ?
ਨਾ, ਉਹ ਆਪਣੇ ਜੱਗੇ ਤੋਂ ਜੀ।
ਠੀਕ ਹੈ। ਤੇ ਕਿੰਨਾ ਕੁ ਦੁੱਧ ਸੀ ਉਹਦੀ ਇਹਦੀ ਮਾਂ ਥੱਲੇ ਜੀ?
ਨਾਰਮਲ ਜੀ, ਘਰੇਲੂ ਸੇਵਾ ਨਾਲ ਪੰਦਰਾਂ ਸੋਲਾਂ ਲੀਟਰ ਆਮ ਹੀ ਸੀਗਾ ਜੀ, ਕੋਈ ਲਹਿਦਾ ਖੁਰਾਕ ਨਹੀਂ ਪਾਈ ਵੀ ਸੀਗੀ।
ਠੀਕ ਹੈ, ਠੀਕ ਹੈ, ਵੀ ਨਾਰਮਲ ਸੇਵਾ ਨਾਲ ਪੰਦਰਾਂ ਸੋਲਾਂ ਲੀਟਰ ਸੀ।
ਹਾਂਜੀ।
ਤੇ ਇਹ ਕਿਹੜੇ ਮੇਲਿਆਂ ਦਾ ਜੇਤੂ ਰਿਹਾ ਜੀ ਇਹ?
ਇਹ ਜੀ ਸਭ ਤੋਂ ਪਹਿਲਾਂ ਤਾਂ ਲੈ ਕੇ ਅਸੀਂ ਧਨੌਲੇ ਜੀ, ਤੇ ਉੱਥੇ ਜੀ ਆਪਾਂ ਜਾਣੀ ਕਿ ਵੀ ਕੋਈ ਇਹਦੀ ਕਟਿੰਗ ਕੁਟਿੰਗ ਨਹੀਂ ਕਰਾਈ ਵੀ ਸੀ, ਜਮਾ ਸਿੰਪਲ ਜਿਵੇਂ ਹੁੰਦਾ ਬੱਚਾ।
ਹਾਂਜੀ, ਠੀਕ ਹੈ, ਠੀਕ ਹੈ, ਹਾਂਜੀ।
ਉਹ ਚੌਥਾ ਨੰਬਰ ਆਇਆ ਸੀਗਾ ਜੀ ਇਹਦਾ।
ਚੌਥਾ ਨੰਬਰ,
ਹਾਂਜੀ ਹਾਂਜੀ
ਘੱਟੋ ਘੱਟ ਪੰਜਾਹ ਸੱਠ ਮਤਲਬ ਸਾਹਣ ਸੀ ਹਨਾ?
ਹਾਂਜੀ ਹਾਂਜੀ
ਠੀਕ ਹੈ। ਉਦੋਂ ਬਾਅਦ ਚੜਿੱਕ ਵੀ ਦਿਖਾਇਆ ਮੇਲਾ।
ਹਾਂਜੀ। ਉਦੋਂ ਬਾਅਦ ਚੜਿੱਕ, ਉਦੋਂ ਬਾਅਦ ਵੀ ਫਿਰ ਦੰਦ ਸਿੱਟ ਗਿਆ ਸੀਗਾ ਦਸ ਕੁ ਦਿਨ ਪਹਿਲਾਂ।
ਠੀਕ ਹੈ, ਉਹ ਪਹਿਲਾਂ ਖੀਰਾ ਸੀ।
ਪਹਿਲਾਂ ਖੀਰਾ ਹੀ, ਫਿਰ ਦੁੱਗਿਆਂ ਦੇ ਵਿੱਚ ਜੀ।
ਠੀਕ ਹੈ। ਹੁਣ ਮੰਨ ਲਾ ਵੀ ਦੁੱਗਾ ਹੀ ਹੈ।
ਹਾਂ, ਦੁੱਗਾ ਹੀ ਹੈ ਜੀ, ਆਪਾਂ ਦਿਖਾ ਚੈੱਕ ਵੀ ਕਰਾ ਸਕਦੇ ਹਾਂਗੇ।
ਠੀਕ ਹੈ, ਠੀਕ ਹੈ। ਕੱਦ ਕਾਠ ਮਿੱਤਰੋ ਫੁੱਲ ਹੈ। ਠੀਕ ਹੈ। ਤੇ ਵਜਨ ਵੀ ਮਿੱਤਰੋ ਫੁੱਲ ਹੈ, ਟੈਸਟੀਕਲ ਬਹੁਤ ਤਕੜੇ ਚੰਗੇ ਰੰਗ ਤੇ ਜਿੰਨੀਆਂ ਵੀ ਮਿੱਤਰੋ ਨਿਸ਼ਾਨੀਆਂ ਆਉਂਦੀਆਂ ਫੁੱਲ ਹੈ, ਕਿਉਂਕਿ ਮੇਲਿਆਂ ਦੇ ਵਿੱਚ ਚੌਥਾ ਨੰਬਰ ਜਾਂ ਛੇਵਾਂ ਨੰਬਰ ਆਉਣਾ ਕੋਈ ਮਾੜੀ ਮੋਟੀ ਗੱਲ ਨਹੀਂ। ਘੱਟੋ ਘੱਟ ਪੰਜਾਹ ਪੰਜਾਹ ਸੌ ਸੌ ਕੱਟਾ ਸਾਹਣ ਹੁੰਦਾ। ਤੇ ਇਹਨੂੰ ਫਿਰ ਹੁਣ ਆਪਾਂ ਵੇਚਣ ਦੀ ਖਾਤਰ।
ਹਾਂਜੀ ਹਾਂਜੀ, ਵੇਚਣ ਦੀ ਖਾਤਰ ਜੀ, ਕਿਉਂਕਿ ਤੁਹਾਨੂੰ ਪਤਾ ਹੀ ਹੈ ਜੀ ਆਪਾਂ ਕਾਹਨੂੰ ਮੁੜ ਕੇ ਇੱਥੇ ਕਾਲੀਆਂ ਮੱਝਾਂ ਤੇ ਛੱਡਾਂਗੇ ਤਾਂ ਬਰੀਡ ਖਰਾਬ ਹੋਊਗੀ ਤੇ ਆਪਣੇ ਏਰੀਏ 'ਚ ਜੀ।
ਠੀਕ ਹੈ, ਹਾਂ ਠੀਕ ਹੈ। ਇਹ ਜ਼ਿਆਦਾ ਇਹ ਫਿਰੋਜ਼ਪੁਰ ਦੇ ਏਰੀਏ 'ਚ ਪਾਈ ਜਾਂਦੀ ਹੈ ਹਨਾ?
ਹਾਂਜੀ ਹਾਂਜੀ।
ਠੀਕ ਹੈ। ਉਮਰ ਇਹਦੀ ਮੰਨ ਲਾ ਵੀ ਹੁਣ ਢਾਈ ਕੁ ਸਾਲ ਦੇ ਨੇੜੇ ਤੇੜੇ ਹੋਊ।
ਉੱਤੇ ਆਈ ਢਾਈ ਸਾਲ ਤੋਂ, ਇਹ ਤਿੰਨ ਢਾਈ ਤਿੰਨ ਕੁ ਮਹੀਨੇ ਘੱਟ ਆ ਤਿੰਨ ਸਾਲ ਤੋਂ।
ਠੀਕ ਹੈ,
ਮੂਹਰੇ ਨਵੰਬਰ ਦੇ ਵਿੱਚ ਇੱਕੀ ਨਵੰਬਰ ਨੂੰ ਇਹਨੇ ਤਿੰਨ ਸਾਲ ਦਾ ਹੋ ਜਾਣਾ।
ਠੀਕ ਠੀਕ ਹੈ। ਚੰਗਾ ਵਜਨ, ਚੰਗਾ ਕੱਦ ਕਾਠ ਤੇ ਸਰੀਰ ਦੀ ਬਣਤਰ ਬਹੁਤ ਸੋਹਣੀ। ਠੀਕ ਹੈ। ਇਹ ਦਿੱਤੇ ਆ ਸਾਨੂੰ ਹਨਾ, ਸਰਟੀਫਿਕੇਟ ਦਿੱਤੇ ਆ।
ਹਾਂ, ਸਰਟੀਫਿਕੇਟ ਜੀ ਧਨੌਲੇ ਜੀ। ਹਾਂਜੀ ਹਾਂਜੀ।
ਦੋ ਆ, ਇੱਕ ਮੰਨ ਲਾ ਵੀ ਧਨੌਲੇ ਵਾਲਾ।
ਆ ਧਨੌਲੇ ਵਾਲਾ ਜਾਂ ਚੜਿੱਕ ਦਾ ਜੀ।
ਠੀਕ ਹੈ। ਫਿਰ ਮੁੱਲ ਕੀ ਕਰਤਾ ਜੀ?
ਮੁੱਲ ਇਹਦਾ ਦੋ ਲੱਖ ਰੁਪਇਆ ਰੱਖਿਆ ਜੀ, ਜਾਇਜ਼ ਜਾਇਜ਼।
ਮਾਨਤਾਨ ਹੋ ਜੂ।
ਹਾਂ, ਮਾਣ ਤਾਣ ਕਰ ਦਾਂਗੇ।
ਠੀਕ ਹੈ। ਮਿੱਤਰੋ ਬਾਈ ਕਹਿੰਦਾ ਵੀ ਮੁੱਲ ਹੈਗਾ ਦੋ ਲੱਖ, ਮਾਨਤਾਨ ਇਹਦੇ ਵਿੱਚੋਂ ਹੋ ਜੂ। ਜੇਕਰ ਕਿਸੇ ਵੀ ਵੀਰ ਭਰਾ ਨੂੰ ਕਿਉਂਕਿ ਡੇਅਰੀ ਫਾਰਮ ਦੇ ਵਿੱਚ ਲੋੜ ਹੋਵੇ ਜਾਂ ਘਰੇਲੂ, ਕਿਉਂਕਿ ਕਈ ਭਰਾ ਰੱਖਦੇ ਨੇ। ਤੇ ਦੂਜੀ ਗੱਲ ਕਰਦੇ ਆ, ਹਰ ਪਿੰਡ ਦੇ ਵਿੱਚ ਮਿੱਤਰੋ ਇੱਕ ਦੋ ਸਾਹਣ ਹੋਣੇ ਜ਼ਰੂਰੀ ਹੈ, ਕਿਉਂਕਿ ਕਈ ਪਸ਼ੂ ਜਿਹੜੀ ਹੀਟ ਗੂੰਗਾ ਹੇਹਾ ਰੱਖਦੇ ਨੇ, ਤਾਰਾਂ ਦਿੰਦੇ ਨੇ, ਉਹ ਮਿੱਤਰੋ ਫਿਰ ਪਸ਼ੂ ਨਹੀਂ ਰਹਿੰਦਾ ਟੀਕਿਆਂ ਤੇ, ਉਹ ਤਕਰੀਬਨ ਵੱਢਣ ਚ ਜਾਂਦੀਆਂ ਨੇ। ਜੋ ਇੱਕ ਅੱਧਾ ਸਾਹਣ ਪਿੰਡ ਦੇ ਵਿੱਚ ਹੋਵੇ ਤਾਂ ਮਿੱਤਰੋ ਡੇਅਰੀ ਫਾਰਮ ਦੇ ਵਿੱਚ ਕਾਫੀ ਸਹਾਇਕ ਹੁੰਦਾ ਹੈ। ਸੋ ਤੇ ਫੋਨ ਨੰਬਰ ਜੀ ਆਪਣਾ ਫਿਰ?
ਫੋਨ ਨੰਬਰ ਆਪਣਾ ਹੈ ਅਠਾਨਵੇਂ ਸੱਤ ਸੌ ਚੌਵੀ ਅਠੱਤੀ ਜ਼ੀਰੋ ਸਤੱਤਰ।
ਠੀਕ ਹੈ। ਅਠਾਨਵੇਂ ਸੱਤ ਸੌ ਚੌਵੀ ਅਠੱਤੀ ਜ਼ੀਰੋ ਸਤੱਤਰ।
ਸਤੱਤਰ। ਇੱਕ ਦੂਜਾ ਨੰਬਰ ਆ ਜੀ ਪਚਾਨਵੇਂ ਜ਼ੀਰੋ ਸਤਾਰਾਂ ਉਨਾਸੀ ਤਿੰਨ ਸੌ ਛੇ।
ਹਾਂਜੀ। ਪਚਾਨਵੇਂ ਜ਼ੀਰੋ ਸਤਾਰਾਂ ਉਨਾਸੀ ਤਿੰਨ ਸੌ ਛੇ।
ਤਿੰਨ ਸੌ ਛੇ।
ਸਾਰੇ ਵੀਰਾਂ ਦਾ ਆਪਾਂ ਧੰਨਵਾਦ ਕਰਦੇ ਹਾਂ ਜਿਹੜੇ ਭਰਾ ਆਪਣੇ ਇਸ ਚੈਨਲ ਦੇ ਨਾਲ ਜੁੜੇ ਹੋਏ ਨੇ, ਲਗਾਤਾਰ ਆਪਣੀਆਂ ਵੀਡੀਓ ਆ ਰਹੀਆਂ ਨੇ।
ਚਲਾ ਆ ਤਾਂ ਪਾਣੀ ਪੀ ਲਾ।
ਤੇ ਤੋਰ ਮਿੱਤਰੋ ਤੁਸੀਂ ਦੇਖ ਸਕਦੇ ਹੋ, ਚੰਗੀ, ਚੰਗਾ ਵਜਨ, ਚੰਗਾ ਕੱਦ ਕਾਠ। ਸੋ ਮਿਹਰਬਾਨੀ, ਸ਼ੁਕਰੀਆ।